ਵੱਡੀਆਂ ਖਬਰਾਂ। ਪੰਜਾਬ 'ਚ ਨਵੀਆਂ ਸਰਕਾਰੀ ਬੱਸਾਂ ਬਾਰੇ ਵੱਡੀ ਖਬਰ, ਟਰਾਂਸਪੋਰਟ ਮੰਤਰੀ ਨੇ ਸੁਣਾਈ ਖੁਸ਼ਖਬਰੀ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਵੱਡੀ ਕਾਰਵਾਈ, ਸਰਕਾਰੀ ਸਕੂਲ ਦਾ ਪ੍ਰਿੰਸੀਪਲ ਕੀਤਾ ਸਸਪੈਂਡ। ਮੋਦੀ ਸਰਕਾਰ ਬਜਟ 'ਚ ਕਰ ਸਕਦੀ ਹੈ ਲੇਬਰ ਕੋਡ ਲਾਗੂ, ਹਫ਼ਤੇ 'ਚ 4 ਦਿਨ ਕੰਮ ਤੇ 3 ਦਿਨ ਰਹੇਗੀ ਛੁੱਟੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਪਟਿਆਲਾ 'ਚ ਲਹਿਰਾਉਣਗੇ ਤਿਰੰਗਾ, ਤਿਆਰੀਆਂ ਹੋਈਆਂ ਮੁਕੰਮਲ। ਪੰਜਾਬ ਦੇ ਸੇਵਾ ਕੇਂਦਰਾਂ ਨੂੰ ਲੈ ਕੇ ਵੱਡੀ ਖਬਰ, ਤਿੰਨ ਨਵੀਆਂ ਸਹੂਲਤਾਂ ਮਿਲਣੀਆਂ ਹੋਈਆਂ ਸ਼ੁਰੂ। ਪੂਰੇ ਪੰਜਾਬ ਦੇ ਪੁਲਿਸ ਕਮਿਸ਼ਨਰਾਂ ਤੇ ਐਸਐਸਪੀ ਨੂੰ ਵੱਡੇ ਹੁਕਮ ਜਾਰੀ, ਜੇ ਨਾ ਮੰਨੀ ਗੱਲ ਤਾਂ ਹੋਵੇਗੀ ਕਾਰਵਾਈ। ਪੰਜਾਬ ਦੇ ਮੌਸਮ ਬਾਰੇ ਨਵੀਂ ਭਵਿੱਖਬਾਣੀ, ਮੁੜ ਵਧੇਗੀ ਠੰਡ। ਪੰਜਾਬ ਨੇ ਕੇਂਦਰ ਨਾਲ ਪ੍ਰੀ ਬਜਟ ਮੀਟਿੰਗ 'ਚ ਕਈ ਮੰਗਾਂ ਕੀਤੀਆਂ ਪੇਸ਼, ਸਰਹੱਦੀ ਸੁਰੱਖਿਆ ਅਤੇ ਪੁਲਿਸ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ 1000 ਕਰੋੜ ਦੀ ਕੀਤੀ ਮੰਗ। ਪੰਜਾਬ ਦਾ ਟਰਾਂਸਪੋਰਟ ਵਿਭਾਗ ਵੱਡਾ ਕਦਮ ਚੁੱਕਣ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਵਿਭਾਗ ਵੱਲੋਂ 500 ਨਵੀਆਂ ਬੱਸਾਂ ਨੂੰ ਸੜਕਾਂ ਤੇ ਉਤਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ 1 ਜਨਵਰੀ ਨੂੰ ਨਵੀਆਂ ਬੱਸਾਂ ਖਰੀਦਣ ਦੀ ਮਨਜ਼ੂਰੀ ਦਿੱਤੀ ਸੀ। ਪੀਆਰਟੀਸੀ 200 ਨਵੀਂ ਬੱਸਾਂ ਖਰੀਦੇਗਾ, ਜਦਕਿ 150 ਬੱਸਾਂ ਕਿਲੋਮੀਟਰ ਸਕੀਮ ਤਹਿਤ ਸੜਕਾਂ ਤੇ ਉਤਾਰੀਆਂ ਜਾਣਗੀਆਂ। ਸੂਤਰਾਂ ਮੁਤਾਬਿਕ ਪੀਆਰਟੀਸੀ ਨੂੰ ਨਵੀਆਂ ਬੱਸਾਂ ਖਰੀਦਣ ਲਈ ਵਿਭਾਗੀ ਮਨਜ਼ੂਰੀ ਵੀ ਮਿਲ ਗਈ ਹੈ। 200 ਬੱਸਾਂ ਨੂੰ ਖਰੀਦਣ ਲਈ ਟੈਂਡਰ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਹਿਲਾਂ ਬੱਸਾਂ ਨੂੰ ਖਰੀਦਣ ਦਾ ਟੈਂਡਰ ਕੱਢਿਆ ਜਾਵੇਗਾ। ਬੱਸਾਂ ਦੀ ਸਪਲਾਈ ਹੋਣ ਤੋਂ ਬਾਅਦ ਬੱਸਾਂ ਦੀ ਬਾਡੀ ਲਗਾਉਣ ਦਾ ਟੈਂਡਰ ਕੱਢਿਆ ਜਾਵੇਗਾ। ਮੀਡੀਆ ਰਿਪੋਰਟਾਂ ਅਨੁਸਾਰ ਪੀਆਰਟੀਸੀ ਆਪਣੇ ਫੰਡ ਤੋਂ 200 ਬੱਸਾਂ ਖਰੀਦੇਗੀ ਅਤੇ 150 ਬੱਸਾਂ ਕਿਲੋਮੀਟਰ ਸਕੀਮ ਤਹਿਤ ਉਤਾਰੇਗੀ, ਜਦਕਿ ਪਨਬੱਸ ਰੋਡਵੇਜ਼ ਕਰਜ਼ਾ ਲੈ ਕੇ 150 ਬੱਸਾਂ ਖਰੀਦੇਗੀ। ਪਨਬੱਸ ਨੇ ਵੀ ਵਿਭਾਗ ਨੂੰ ਮਤਾ ਭੇਜ ਦਿੱਤਾ ਹੈ, ਹਾਲਾਂਕਿ ਅਜੇ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ। ਪੀਆਰਟੀਸੀ ਤੇ ਪਨਬੱਸ 'ਚ ਨਵੀਆਂ ਬੱਸਾਂ ਨੂੰ ਚਲਾਉਣ ਦੀ ਮੰਗ ਲੰਬੇ ਸਮੇਂ ਤੋਂ ਉੱਠ ਰਹੀ ਸੀ, ਕਿਉਂਕਿ 2021 ਤੋਂ ਬਾਅਦ ਬੱਸਾਂ ਨਹੀਂ ਖਰੀਦੀਆਂ ਗਈਆਂ, ਜਦਕਿ 400 ਬੱਸਾਂ ਕੰਡਮ ਹੋ ਚੁੱਕੀਆਂ ਹਨ। ਸੂਤਰਾਂ ਮੁਤਾਬਿਕ ਜਲਦੀ ਨਵੀਂ ਬੱਸਾਂ ਲਈ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਆਦੇਸ਼ਾਂ ਤੇ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਲੁਧਿਆਣਾ ਦੇ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਨੂੰ ਮੁਅੱਤਲ ਕਰ ਦਿੱਤਾ ਹੈ ਅਤੇ ਸਕੂਲ ਦੇ ਕੈਂਪਸ ਮੈਨੇਜਰ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਵਿਭਾਗ ਵੱਲੋਂ ਇਹਨਾਂ ਖਿਲਾਫ ਇਹ ਸਖਤ ਕਾਰਵਾਈ ਸਕੂਲ ਵਿੱਚ ਲੇਟ ਆਉਣ ਵਾਲੇ ਵਿਦਿਆਰਥੀਆਂ ਨੂੰ ਗੈਰ ਵਾਜਬ ਤੇ ਸਰੀਰਕ ਸਜ਼ਾ ਦੇਣ ਕਾਰਨ ਕੀਤੀ ਗਈ ਹੈ। ਹਰਜੋਤ ਬੈਂਸ ਨੇ ਕਿਹਾ ਕਿ ਸਰਕਾਰੀ senior secondary school Jawahar Nagar school of eminence Ludhiana ਦੇ ਪ੍ਰਿੰਸੀਪਲ ਅਤੇ ਕੈਂਪਸ ਮੈਨੇਜਰ ਨੇ ਸਕੂਲ ਵਿੱਚ ਦੇਰ ਨਾਲ ਆਉਣ ਵਾਲੇ ਵਿਦਿਆਰਥੀਆਂ ਤੋਂ ਸਜ਼ਾ ਵਜੋਂ ਰੇਤਾ ਅਤੇ ਬਜਰੀ ਚੁਕਵਾਈ ਗਈ ਸੀ। ਇਸ ਲਈ ਸਕੂਲ ਦੇ ਪ੍ਰਿੰਸੀਪਲ ਨੂੰ ਤਾਂ ਮੁਅੱਤਲ ਕਰ ਦਿੱਤਾ ਗਿਆ ਹੈ, ਜਦਕਿ ਕੈਂਪਸ ਮੈਨੇਜਰ ਨੂੰ ਵੀ ਬਰਖਾਸਤ ਕਰ ਦਿੱਤਾ ਗਿਆ ਹੈ। ਇਸ ਬਾਰੇ ਬੋਲਦਿਆਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਇਹ ਘਟਨਾ ਅੱਜ ਮੇਰੇ ਧਿਆਨ ਵਿੱਚ ਆਈ ਸੀ ਅਤੇ ਇਸ ਤੇ ਤੁਰੰਤ ਸਖਤ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਰੇ ਵਿਦਿਆਰਥੀਆਂ ਦੀ ਭਲਾਈ ਅਤੇ ਤਰੱਕੀ ਲਈ ਸਿੱਖਿਆ ਨੂੰ ਤਰਜੀਹ ਦੇਣੀ ਚਾਹੀਦੀ ਹੈ ਅਤੇ ਇਸ ਨੂੰ ਢਾਹ ਲਾਉਣ ਵਾਲੀ ਕਿਸੇ ਵੀ ਕਾਰਵਾਈ ਕਰਨ ਵਾਲਿਆਂ ਨਾਲ ਸਖਤੀ ਨਾਲ ਨਜਿੱਠਿਆ ਜਾਵੇਗਾ। ਮੋਦੀ ਸਰਕਾਰ ਦੇ ਬਜਟ 2025 ਵਿੱਚ ਲੇਬਰ ਕੋਡ ਨਿਯਮਾਂ ਨੂੰ ਲਾਗੂ ਕਰਨ ਦਾ ਐਲਾਨ ਹੋ ਸਕਦਾ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਆਉਣ ਵਾਲੇ ਬਜਟ 'ਚ ਲੇਬਰ ਕੋਡ ਨੂੰ ਲਾਗੂ ਕਰਨ ਦੀ ਯੋਜਨਾ ਦਾ ਐਲਾਨ ਕਰ ਸਕਦੀ ਹੈ। ਸੂਤਰਾਂ ਮੁਤਾਬਿਕ ਇਹਨਾਂ ਨਵੇਂ ਲੇਬਰ ਕੋਡ ਨੂੰ ਚਾਰ ਪੜਾਵਾਂ ਵਿੱਚ ਲਾਗੂ ਕੀਤਾ ਜਾਵੇਗਾ। ਮੁਲਾਜ਼ਮਾਂ ਦੇ ਕੰਮ ਦੇ ਘੰਟੇ ਵਧਣਗੇ ਤੇ ਨਾਲ ਹੀ ਹਫ਼ਤੇ ਵਿੱਚ 4 ਦਿਨ ਕੰਮ ਕਰਨ ਦਾ ਬਦਲ ਮਿਲੇਗਾ। ਜੇਕਰ ਪੀਐਫ ਵਿੱਚ ਕੱਟਣ ਵਾਲਾ ਪੈਸਾ ਵਧਦਾ ਹੈ ਤਾਂ ਹਰ ਮਹੀਨੇ ਮਿਲਣ ਵਾਲੀ ਤਨਖਾਹ ਘੱਟ ਹੋ ਸਕਦੀ ਹੈ। ਲੇਬਰ ਕੋਡ ਨਾਲ ਸਾਰੇ ਛੋਟੇ ਵੱਡੇ ਕਾਰੋਬਾਰੀਆਂ ਨੂੰ ਨਵੀਆਂ ਨੀਤੀਆਂ ਲਾਗੂ ਕਰਨ ਦਾ ਸਮਾਂ ਮਿਲੇਗਾ। ਜੇਕਰ ਸਰਕਾਰ ਬਜਟ 2025 ਵਿੱਚ ਇਹਨਾਂ ਕੋਡਾਂ ਦਾ ਐਲਾਨ ਕਰਦੀ ਹੈ ਤਾਂ ਆਉਣ ਵਾਲੇ ਵਿੱਤੀ ਸਾਲ ਵਿੱਚ ਇਸ ਨੂੰ ਲਾਗੂ ਕਰ ਦਿੱਤਾ ਜਾਵੇਗਾ। ਇਸ ਕੋਡ ਨਾਲ ਕਾਰੋਬਾਰੀਆਂ ਤੇ ਕੰਪਨੀਆਂ ਨੂੰ ਨਾ ਸਿਰਫ ਆਸਾਨੀ ਹੋਵੇਗੀ, ਸਗੋਂ ਮੁਲਾਜ਼ਮਾਂ ਨੂੰ ਬਿਹਤਰ ਸਮਾਜਿਕ ਸੁਰੱਖਿਆ ਵੀ ਮਿਲੇਗੀ। 26 ਜਨਵਰੀ ਯਾਨੀ ਅੱਜ ਦੇਸ਼ ਦੇ 76ਵੇਂ ਗਣਤੰਤਰ ਦਿਵਸ ਮੌਕੇ ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਕਰਵਾਏ ਜਾਣ ਵਾਲੇ ਸਮਾਗਮ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਇਹ ਜਾਣਕਾਰੀ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮੌਕੇ ਕੌਮੀ ਝੰਡਾ ਲਹਿਰਾਉਣ ਉਪਰੰਤ ਪਰੇਡ ਦਾ ਨਿਰੀਖਣ ਕਰਨਗੇ ਅਤੇ ਪੰਜਾਬ ਵਾਸੀਆਂ ਦੇ ਨਾਮ ਆਪਣਾ ਸੰਦੇਸ਼ ਦੇਣਗੇ ਅਤੇ ਇਸ ਉਪਰੰਤ ਸ਼ਾਨਦਾਰ ਮਾਰਚ ਪਾਸਟ ਤੋਂ ਸਲਾਮੀ ਵੀ ਲੈਣਗੇ। ਉਹਨਾਂ ਨੇ ਦੱਸਿਆ ਹੈ ਕਿ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਆਜ਼ਾਦੀ ਘੁਲਾਟੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨਗੇ। ਪੰਜਾਬ ਸਰਕਾਰ ਦੇ ਪ੍ਰਸ਼ਾਸਕੀ ਸੁਧਾਰ ਵਿਭਾਗ ਵੱਲੋਂ ਸੇਵਾ ਕੇਂਦਰਾਂ 'ਚ ਤਿੰਨ ਨਵੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਹਨ, ਜਿਸ ਦਾ ਫਾਇਦਾ ਸਿੱਧਾ ਆਮ ਲੋਕਾਂ ਨੂੰ ਹੋਵੇਗਾ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਨਵੀਆਂ ਸੇਵਾਵਾਂ 'ਚ ਸਟੈਂਪ ਵੈਂਡਰ ਦਾ ਕੰਮ ਸ਼ੁਰੂ ਕਰਨ ਲਈ ਲਾਇਸੈਂਸ ਅਪਲਾਈ ਕਰਨਾ, ਕਿਸੇ ਬਿਲਡਿੰਗ ਨੂੰ ਆਰਮਜ਼ ਫ੍ਰੀ ਜ਼ੋਨ ਘੋਸ਼ਿਤ ਕਰਨ ਲਈ ਸਰਟੀਫਿਕੇਟ ਲੈਣਾ ਅਤੇ ਈ ਸ਼ਰਮ ਕਾਰਡ ਲੈਣ ਦੀਆਂ ਸੇਵਾਵਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਈ ਗਵਰਨੈਂਸ ਖੇਤਰ 'ਚ ਤੇਜ਼ੀ ਨਾਲ ਕੰਮ ਕਰਦੇ ਹੋਏ ਸੇਵਾ ਕੇਂਦਰਾਂ ਦੀਆਂ ਸੇਵਾਵਾਂ 'ਚ ਵਾਧਾ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਈ ਸ਼ਰਮ ਕਾਰਡ ਦੀ ਫੀਸ ਸਿਰਫ 10 ਰੁਪਏ ਹੈ। ਸਟੈਂਪ ਵੈਂਡਰ ਦਾ ਕੰਮ ਸ਼ੁਰੂ ਕਰਨ ਲਈ 710 ਰੁਪਏ ਦੀ ਫੀਸ ਭਰ ਕੇ ਲਾਇਸੈਂਸ ਅਪਲਾਈ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਕਈ ਸਕੂਲ, ਕਾਲਜਾਂ, ਸਿਨੇਮੇ ਘਰਾਂ, ਸ਼ੋਪਿੰਗ ਮਾਲ, ਹਸਪਤਾਲਾਂ, ਮੈਰਿਜ ਪੈਲਸ, ਸਰਕਾਰੀ ਬਿਲਡਿੰਗ ਆਦਿ ਨੂੰ ਆਰਮ ਫ੍ਰੀ ਜ਼ੋਨ ਦੇ ਨਵੇਂ ਲਾਇਸੈਂਸ ਪ੍ਰਾਪਤ ਕਰਨ ਲਈ ਸੇਵਾ ਕੇਂਦਰਾਂ 'ਚ ਅਪਲਾਈ ਕੀਤਾ ਜਾ ਸਕਦਾ ਹੈ, ਜਿਸ ਦੀ ਫੀਸ 1700 ਰੁਪਏ ਹੈ, ਜੋ ਕਿ 5 ਸਾਲ ਲਈ ਬਣਦਾ ਹੈ। ਪੰਜਾਬ ਦੇ ਸਮੂਹ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਟ੍ਰੈਫਿਕ ਚਲਾਨਾਂ ਸੰਬੰਧੀ ਨਵੇਂ ਹੁਕਮ ਜਾਰੀ ਕੀਤੇ ਗਏ ਹਨ, ਜਿਸ ਵਿੱਚ ਡਿਜੀ ਲੋਕਰ ਤੇ ਐਮ ਪਰਿਵਾਹਨ ਐਪ 'ਚ ਰੱਖੇ ਗਏ ਗੱਡੀ ਦੇ ਕਾਗਜ਼ਾਂ ਨੂੰ ਸਹੀ ਮੰਨਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਅਜਿਹਾ ਨਾ ਕਰਨ ਵਾਲੇ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਵਿਭਾਗੀ ਪੜਤਾਲ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਜਾਰੀ ਹੁਕਮਾਂ ਵਿੱਚ ਲਿਖਿਆ ਗਿਆ ਹੈ ਕਿ ਕਈ ਵਾਹਨ ਚਾਲਕ ਟ੍ਰੈਫਿਕ ਮੁਲਾਜ਼ਮਾਂ ਦੀ ਚੈਕਿੰਗ ਦੌਰਾਨ ਆਪਣੇ ਦੋ ਪਹੀਆ, ਚਾਰ ਪਹੀਆ ਤੇ ਕਮਰਸ਼ੀਅਲ ਵਾਹਨਾਂ ਦੇ ਦਸਤਾਵੇਜ਼ ਡਿਜੀ ਲੋਕਰ ਤੇ ਐਮ ਪਰਿਵਾਹਨ ਐਪ ਰਾਹੀਂ ਪੇਸ਼ ਕਰਦੇ ਹਨ, ਤਾਂ ਕਈ ਮੁਲਾਜ਼ਮ ਇਹਨਾਂ ਦਸਤਾਵੇਜ਼ਾਂ ਨੂੰ ਸਹੀ ਨਹੀਂ ਮੰਨਦੇ। ਹੁਕਮਾਂ ਵਿੱਚ ਕਿਹਾ ਗਿਆ ਹੈ ਕਿ ਇਸ ਨੂੰ ਭਾਰਤ ਤੇ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ। ਇਸ ਲਈ ਸਮੂਹ ਪੁਲਿਸ ਕਮਿਸ਼ਨਰਾਂ ਤੇ ਐਸਐਸਪੀ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੇ ਅਧੀਨ ਤਾਇਨਾਤ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਹਦਾਇਤਾਂ ਦੇਣ ਕਿ ਜੇਕਰ ਕੋਈ ਵਿਅਕਤੀ ਆਪਣੇ ਦਸਤਾਵੇਜ਼ ਡਿਜੀ ਲੋਕਰ ਤੇ ਐਮ ਪਰਿਵਾਹਨ ਐਪ 'ਚ ਦਿਖਾਉਂਦਾ ਹੈ ਤਾਂ ਉਸ ਨੂੰ ਸਹੀ ਮੰਨਿਆ ਜਾਵੇ। ਪੱਤਰ ਦੇ ਅਖੀਰ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਜੇਕਰ ਫਿਰ ਵੀ ਕਿਸੇ ਵਿਅਕਤੀ ਵੱਲੋਂ ਇਸ ਸੰਬੰਧੀ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਸ ਅਧਿਕਾਰੀ ਜਾਂ ਕਰਮਚਾਰੀ ਦੇ ਖਿਲਾਫ ਵਿਭਾਗੀ ਪੜਤਾਲ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਕੁਝ ਦਿਨ ਧੁੱਪ ਨਿਕਲਣ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਪੰਜਾਬ 'ਚ ਕੋਲਡ ਵੇਵ ਦਾ ਅਲਰਟ ਜਾਰੀ ਕੀਤਾ ਗਿਆ ਹੈ। ਅਗਲੇ 72 ਘੰਟਿਆਂ 'ਚ ਪੰਜਾਬ ਦੇ ਘੱਟੋ ਘੱਟ ਤਾਪਮਾਨ 'ਚ ਥੋੜ੍ਹੀ ਗਿਰਾਵਟ ਆਵੇਗੀ, ਪਰ ਉਸ ਤੋਂ ਬਾਅਦ ਮੌਸਮ ਵਿੱਚ ਬਹੁਤ ਬਦਲਾਅ ਨਹੀਂ ਆਵੇਗਾ। ਇਸ ਵੇਲੇ ਪੰਜਾਬ 'ਚ ਕੋਈ ਵੀ ਪੱਛਮੀ ਗੜਬੜੀ ਸਰਗਰਮ ਨਹੀਂ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਫਰੀਦਕੋਟ ਪੰਜਾਬ ਦਾ ਸਭ ਤੋਂ ਠੰਡਾ ਸ਼ਹਿਰ ਸੀ, ਜਿੱਥੇ ਤਾਪਮਾਨ 3.8 ਡਿਗਰੀ ਦਰਜ ਕੀਤਾ ਗਿਆ ਸੀ। ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਪੰਜਾਬ ਦੇ ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ ਵਿੱਚ ਸੀਤ ਲਹਿਰ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਅਲਰਟ ਅੱਜ ਵੀ ਜਾਰੀ ਰਹੇਗਾ, ਪਰ ਉਸ ਤੋਂ ਬਾਅਦ ਤਾਪਮਾਨ ਵਿੱਚ ਬਹੁਤਾ ਬਦਲਾਅ ਨਹੀਂ ਹੋਵੇਗਾ। ਪੰਜਾਬ ਨੇ ਸਰਹੱਦੀ ਸੁਰੱਖਿਆ ਅਤੇ ਪੁਲਿਸ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਕੇਂਦਰ ਤੋਂ 1000 ਕਰੋੜ ਰੁਪਏ ਦੀ ਮੰਗ ਕੀਤੀ ਹੈ ਅਤੇ ਹੋਰ ਬੇਨਤੀਆਂ 'ਚ ਪੇਂਡੂ ਰਿਹਾਇਸ਼, ਰਾਸ਼ਟਰੀ ਸਿਹਤ ਮਿਸ਼ਨ ਅਤੇ ਸ਼ਹਿਰੀ ਆਵਾਜਾਈ ਲਈ ਵਧੇ ਹੋਏ ਫੰਡ ਸ਼ਾਮਿਲ ਸਨ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨਾਲ ਪ੍ਰੀ ਬਜਟ ਮੀਟਿੰਗ 'ਚ ਪੰਜਾਬ ਨੇ ਸੂਬੇ ਲਈ 1000 ਕਰੋੜ ਰੁਪਏ ਦੇ ਪੈਕੇਜ ਅਤੇ ਉਦਯੋਗਿਕ ਪ੍ਰੋਤਸਾਹਨ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਨੇ ਸਰਹੱਦੀ ਜ਼ਿਲ੍ਹਿਆਂ 'ਚ ਪੁਲਿਸ ਦੇ ਆਧੁਨਿਕੀਕਰਨ ਅਤੇ ਸੁਰੱਖਿਆ ਉਪਾਵਾਂ ਨੂੰ ਮਜ਼ਬੂਤ ਕਰਨ ਲਈ ਇਹ ਸਹਾਇਤਾ ਮੰਗੀ ਸੀ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਟਿੰਗ ਦੌਰਾਨ ਕੇਂਦਰੀ ਵਿੱਤ ਮੰਤਰੀ ਅੱਗੇ ਸੂਬੇ ਦੀਆਂ ਕਈ ਮੁੱਖ ਮੰਗਾਂ ਰੱਖੀਆਂ। ਉਹਨਾਂ ਨੇ NABARD ਅਧੀਨ ਥੋੜ੍ਹੇ ਸਮੇਂ ਦੇ ਮੌਸਮੀ ਖੇਤੀਬਾੜੀ ਕਾਰਜਾਂ ਦੀ ਸੀਮਾ ਨੂੰ 3000 ਕਰੋੜ ਰੁਪਏ ਤੱਕ ਬਹਾਲ ਕਰਨ ਦੀ ਮੰਗ ਕੀਤੀ ਹੈ। ਇਸ ਮੰਗ ਦਾ ਉਦੇਸ਼ ਕਿਸਾਨਾਂ ਨੂੰ ਆੜ੍ਹਤੀਆਂ ਤੇ ਨਿਰਭਰ ਹੋਣ ਤੋਂ ਰੋਕਣਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਗਤੀ ਸ਼ਕਤੀ ਯੋਜਨਾ ਤਹਿਤ ਰਾਜਪੁਰਾ 'ਚ ਸੜਕ ਸੰਪਰਕ ਲਈ 100 ਕਰੋੜ ਰੁਪਏ ਦੀ ਫੰਡ ਦੀ ਬੇਨਤੀ ਕੀਤੀ ਹੈ। ਪੰਜਾਬ ਸਰਕਾਰ ਨੇ ਬਠਿੰਡਾ ਤੋਂ ਨਵੀਂ ਦਿੱਲੀ ਲਈ ਵੰਦੇ ਭਾਰਤ ਰੇਲ ਗੱਡੀ ਦੀ ਵੀ ਮੰਗ ਕੀਤੀ ਹੈ। ਵਿੱਤ ਮੰਤਰੀ ਨੇ ਕਿਹਾ ਕਿ ਮਾਲਵਾ ਖੇਤਰ ਨੂੰ ਬਿਹਤਰ ਰੇਲ ਸੰਪਰਕ ਪ੍ਰਦਾਨ ਕਰਨ ਲਈ ਇਹ ਕਦਮ ਜ਼ਰੂਰੀ ਹੈ। ਇਸ ਦੇ ਨਾਲ ਹੀ ਪੰਜਾਬ ਦੇ ਵਿੱਤ ਮੰਤਰੀ ਨੇ ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਵਿੱਤੀ ਸਹਾਇਤਾ ਦਾ ਵੀ ਪ੍ਰਸਤਾਵ ਰੱਖਿਆ ਹੈ। ਉਹਨਾਂ ਨੇ ਪ੍ਰਤੀ ਏਕੜ 2500 ਰੁਪਏ ਦੀ ਪ੍ਰੋਤਸਾਹਨ ਰਾਸ਼ੀ ਦਾ ਸੁਝਾਅ ਦਿੱਤਾ ਹੈ, ਜਿਸ ਵਿੱਚ ਭਾਰਤ ਸਰਕਾਰ ਵੱਲੋਂ 2000 ਰੁਪਏ ਅਤੇ ਰਾਜ ਸਰਕਾਰ ਵੱਲੋਂ 500 ਰੁਪਏ ਦਾ ਯੋਗਦਾਨ ਸ਼ਾਮਿਲ ਹੈ। ਇਸ ਦੇ ਨਾਲ ਹੀ ਝੋਨੇ ਦੀ ਕਾਸ਼ਤ 'ਚ ਵਿਭਿੰਨਤਾ ਲਿਆਉਣ ਲਈ ਵਿਸ਼ੇਸ਼ ਬਜਟ ਅਲੋਟਮੈਂਟ ਦੀ ਵੀ ਮੰਗ ਕੀਤੀ ਗਈ ਹੈ।
ਅੱਜ ਅਸੀਂ ਮਲੋਟ ਦੇ ਵਿੱਚ ਇੱਕ ਵਿਲੱਖਣ ਪਹਿਲ ਕਰਨ ਜਾ ਰਹੇ ਹਾਂ। ਹਾਲਾਂਕਿ ਇਹ ਹੁੰਦਾ ਕਿ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਜਿਹੜੇ ਲੀਡਰ ਹੈ ਜਾਂ ਵਰਕਰ ਉਹ ਡੋਰ ਟੂ ਡੋਰ ਕਰਦੇ ਹੁੰਦੇ ਆ, ਪਰ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਸਿਰਫ ਇਸ ਲਈ ਕਿ ਅਸੀਂ ਜੋ ਹੁਣ ਤੱਕ ਕੀਤਾ, ਇੱਕ ਤਾਂ ਉਹਦੀ ਫੀਡਬੈਕ ਲਵਾਂਗੇ ਲੋਕਾਂ ਤੋਂ ਕਿ ਕੀ ਉਹ ਸਾਡਾ ਕੰਮ ਪਸੰਦ ਕਰਦੇ ਨੇ, ਔਰ ਉਸ ਤੋਂ ਬਾਅਦ ਬਹੁਤ ਵਾਰ ਇਸ ਤਰ੍ਹਾਂ ਹੁੰਦਾ ਕਿ ਸਾਡੇ ਬਹੁਤ ਸਾਰੇ ਭੈਣ ਭਰਾ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਤਾਂ ਉਹਨਾਂ ਦੇ ਕੋਈ ਕੰਮ ਰਹਿ ਜਾਂਦੇ ਆ। ਸੋ ਇੱਕ ਇੱਕ ਘਰ ਦੇ ਅੰਦਰ ਜਾ ਕੇ ਅਸੀਂ ਉਹਨਾਂ ਤੋਂ ਉਹਨਾਂ ਦੀਆਂ ਮੁਸ਼ਕਲਾਂ ਸੁਣਾਂਗੇ, ਉਹ ਕੰਮ ਅਸੀਂ ਲਿਖ ਕੇ ਲੈ ਕੇ ਆਵਾਂਗੇ, ਸਾਡੇ ਸਾਰੇ ਵਰਕਰ ਸਾਹਿਬਾਨ ਜਿਹੜੇ ਇਹ ਕੰਮ ਕਰਨਗੇ, ਤੇ ਉਸ ਤੋਂ ਬਾਅਦ ਅਸੀਂ ਹਫ਼ਤੇ 10 ਦਿਨਾਂ ਬਾਅਦ ਉਹਦਾ ਰਿਵਿਊ ਕਰਾਂਗੇ ਔਰ ਲੋਕਾਂ ਦੇ ਕੰਮ ਜਿਹੜੇ ਆ ਉਹ ਤੇਜ਼ੀ ਨਾਲ ਕਰਾਵਾਂਗੇ। ਇੱਕ ਤਰ੍ਹਾਂ ਦੇ ਨਾਲ ਅਸੀਂ ਮਲੋਟ ਦੇ ਭੈਣ ਭਰਾਵਾਂ ਤੋਂ ਸਰਕਾਰ ਦੇ ਪ੍ਰਤੀ ਫੀਡਬੈਕ ਲੈਣੀ ਚਾਹੁੰਦੇ।
ਅਜੇ ਤੱਕ ਜਿਹੜੇ ਤੁਸੀਂ ਕੰਮ ਕਿਹੜੇ ਕਿਹੜੇ ਮੈਂ ਕੰਮ?
ਅਸੀਂ ਜੇ ਕਹਿ ਲਈਏ ਵੱਡੇ ਵੱਡੇ ਕੰਮ ਤਾਂ, ਕਿਉਂਕਿ ਮਲੋਟ ਨੇ ਮੈਨੂੰ ਕਿਹਾ ਸੀ ਕਿ ਪਹਿਲਾਂ ਸਾਡੀ ਇਹ ਵੱਡੀਆਂ ਮੁਸ਼ਕਲਾਂ ਹੱਲ ਕਰਾਓ, ਜਿਹਦੇ ਵਿੱਚ ਸੀਵਰੇਜ ਦੀ ਗੱਲ ਕਰਦੇ ਸੀ। ਸੀਵਰੇਜ ਦਾ ਕੰਮ ਲਗਾਤਾਰ ਚੱਲ ਰਿਹਾ ਜਦੋਂ ਦੀ ਸਰਕਾਰ ਬਣੀ ਹੈ। 34 ਕਰੋੜ ਪਹਿਲਾਂ ਲੈ ਕੇ ਆਏ ਸੀ ਔਰ ਉਸ ਤੋਂ ਬਾਅਦ ਹੋਰ ਵੀ ਅਸੀਂ ਐਡ ਕਰੀ ਜਾਂਦੇ ਹਾਂ ਜਿੱਥੇ ਜਿੱਥੇ ਪ੍ਰੋਬਲਮ ਆ ਰਹੀ ਹੈ। ਇਸ ਤੋਂ ਪਹਿਲਾਂ ਮਲੋਟ ਮੁਕਤਸਰ ਸੜਕ ਸ਼ੁਰੂ ਕਰਾਈ ਗਈ ਸੀ, ਜਿਹੜੀ ਕਿ ਹੁਣ ਤਕਰੀਬਨ ਪੂਰੀ ਹੋਣ ਵਾਲੀ ਹੈ। ਸਭ ਤੋਂ ਵੱਡੀ ਸਮੱਸਿਆ ਸੀ ਜਿਹਦੇ ਕਰਕੇ ਮਲੋਟ ਤੇ ਮੁਕਤਸਰ ਟੁੱਟੇ ਹੋਏ ਸੀ। ਮਲੋਟ ਦਾ ਅੰਡਰ ਬ੍ਰਿਜ ਦਾ ਕੰਮ ਸੀ ਜਿਹੜਾ, ਉਹ ਵੀ ਕੁਝ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲਾ। ਇਹ ਵੀ ਇੱਕ ਵੱਡੀ ਮੰਗ ਸੀ ਮਲੋਟ ਵਾਸੀਆਂ ਦੀ। ਅਸੀਂ ਮਿਮਟ ਕਾਲਜ ਦੇ ਸਾਹਮਣੇ ਖੜ੍ਹੇ ਹਾਂ, ਜਿਹੜਾ ਕਾਲਜ ਖਤਮ ਹੋਣ ਦੇ ਕੰਢੇ 'ਤੇ ਸੀ, ਉਹਨੂੰ ਅਸੀਂ ਰਿਵਾਈਵ ਕੀਤਾ ਦੁਬਾਰਾ। ਉੱਥੇ ਸਰਕਾਰ ਨੇ ਦੁਬਾਰਾ ਗ੍ਰਾਂਟਾਂ ਦਿੱਤੀਆਂ ਔਰ ਬੱਚੇ ਵੀ ਸਾਡੇ ਵੱਡੀ ਗਿਣਤੀ ਦੇ ਵਿੱਚ ਇੱਥੇ ਐਡਮਿਸ਼ਨ ਲੈ ਰਹੇ ਨੇ। ਇਸੇ ਤਰ੍ਹਾਂ ਹੀ ਅਸੀਂ ਫੋਕਲ ਪੁਆਇੰਟ ਦੇ ਵਿੱਚ ਪ੍ਰੋਗਰੈਸ ਕੀਤੀ ਹੈ। ਸੋ ਕੋਸ਼ਿਸ਼ ਕੀਤੀ ਹੈ ਕਿ ਹਰ ਪੱਖੋਂ ਜਿਹੜੇ ਵੱਡੇ ਵੱਡੇ ਕੰਮ ਸੀ, ਵੱਡੇ ਵੱਡੇ ਮਸਲੇ ਸੀ, ਉਹਨਾਂ ਨੂੰ ਅਸੀਂ ਹੱਲ ਕੀਤਾ।
ਕਿਹੜਾ ਕੰਮ ਜਿਹੜਾ ਸ਼ਹਿਰ ਦਾ ਰਹਿ ਗਿਆ ਸ਼ਹਿਰ ਦਾ?
ਦੇਖੋ ਜੀ, ਹਾਲੇ ਅਸੀਂ ਲੱਗੇ ਹੋਏ ਹਾਂ ਕਿ ਸੀਵਰੇਜ, ਮੇਰੀ ਇਹੀ ਦਿਲੀ ਤਮੰਨਾ ਕਿ ਮੈਂ ਆਪਣੇ ਟੈਨਿਓਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਪੂਰਨ ਤੌਰ 'ਤੇ ਹੱਲ ਕਰਾਂ, ਔਰ ਉਸ ਤੋਂ ਵੱਡੀ ਗੱਲ ਮੈਂ ਇਹੀ ਕਹਿ ਸਕਦੀ ਹਾਂ ਕਿ ਸਿਹਤ ਅਤੇ ਸਿੱਖਿਆ ਦੇ ਵਿੱਚ ਅਸੀਂ ਮਲੋਟ ਨੂੰ ਅੱਗੇ ਲੈ ਕੇ ਜਾਵਾਂਗੇ। ਐਜੂਕੇਸ਼ਨ ਦੇ ਲਈ ਭਾਵੇਂ ਇੱਥੇ ਕੋਈ ਹੋਰ ਕਾਲਜ ਲੈ ਕੇ ਆਈਏ ਜਾਂ ਕੋਈ ਹੋਰ ਇਹਦੇ 'ਚ ਪ੍ਰੋਗਰੈਸ ਕਰੀਏ, ਇਸੇ ਤਰ੍ਹਾਂ ਹੈਲਥ ਦੇ ਪ੍ਰਤੀ ਵੀ ਇੱਥੇ ਨਵੇਂ ਪ੍ਰੋਜੈਕਟ ਸ਼ੁਰੂ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਕੋਸ਼ਿਸ਼ ਰਹੂਗੀ ਮੇਰੀ ਕਿ ਮਲੋਟ ਜਿਹੜਾ ਅਸੀਂ ਪਛੜਿਆ ਹਲਕਾ ਗਿਣਦੇ ਸੀ, ਇਹਨੂੰ ਉਸ ਕੈਟਾਗਰੀ 'ਚੋਂ ਬਾਹਰ ਲੈ ਕੇ ਆਵਾਂਗੇ।
ਸਰਕਾਰ ਨੇ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਸੀ, ਉਹਨਾਂ ਦਾ ਨਾਮ ਬਦਲਣਾ ਪੈ ਗਿਆ, ਕੀ ਕਾਰਨ ਹੈ?
ਮੈਨੂੰ ਲੱਗਦਾ ਕਿ ਨਾਵਾਂ ਦੇ ਚੱਕਰਾਂ 'ਚ ਤਾਂ ਪੈਣਾ ਹੀ ਨਹੀਂ ਚਾਹੀਦਾ। ਸਾਨੂੰ ਤਾਂ ਇਹ ਦੇਖਣਾ ਚਾਹੀਦਾ ਕਿ ਉਹਦੀ ਫੈਸਿਲਿਟੀ ਕਿੰਨੀ ਹੈ ਲੋਕਾਂ ਨੂੰ, ਔਰ ਜਦੋਂ ਇੰਨੇ ਟੈਸਟ ਫ੍ਰੀ ਹੋਣ ਲੱਗ ਜਾਣ, ਦਵਾਈਆਂ ਮਿਲਣ ਲੱਗ ਜਾਣ, ਤਾਂ ਲੋਕ ਵੀ ਇਹ ਭੁੱਲ ਜਾਂਦੇ ਹੁੰਦੇ ਵੀ ਇਹਦਾ ਨਾਂ ਕੀ ਹੈ। ਉਹਨਾਂ ਨੇ ਇਹ ਦੇਖਣਾ ਹੁੰਦਾ ਵੀ ਇਹਨੂੰ ਕੌਣ ਕੰਮ ਕੌਣ ਕਰਦਾ।
ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਜਵਾਬ ਦਿਓ ਜੀ ਇਹਦਾ।
ਤੁਸੀਂ ਆਪ ਦੱਸੋ ਵੀ ਤੁਹਾਨੂੰ ਥ੍ਰੈਟ ਆ, ਤੁਹਾਨੂੰ ਸਿਕਿਉਰਿਟੀ ਥ੍ਰੈਟ ਆ, ਤੁਹਾਡੇ ਕੋਲ ਪੰਜਾਬ ਪੁਲਿਸ ਵੀ ਆ, ਪਰ ਸੈਂਟਰ ਦਾ ਥ੍ਰੈਟ ਆ। ਤੁਹਾਡੇ ਕੋਲ ਤੁਹਾਡੇ ਘਰ ਦੀ ਜਿੱਥੇ ਵੀ ਤੁਸੀਂ ਰਹਿੰਦੇ ਹੋ, ਚਾਹੇ ਕਪੂਰਥਲਾ ਹਾਊਸ ਆ, ਚਾਹੇ ਦਿੱਲੀ, ਚਾਹੇ ਪੰਜਾਬ, ਤੁਹਾਡੇ ਉਹ ਸਾਰੇ ਘਰ ਦੀ ਸੁਰੱਖਿਆ ਸੈਂਟਰ ਗਵਰਨਮੈਂਟ ਦੀਆਂ ਏਜੰਸੀਆਂ। ਜੇ ਤੁਹਾਨੂੰ ਵਿਸ਼ਵਾਸ ਨਹੀਂ, ਤੁਸੀਂ ਕਹਿੰਦੇ ਹੋ, ਫਿਰ ਤੁਹਾਡੇ ਘਰ ਦੀ ਸੁਰੱਖਿਆ ਕਿਉਂ ਸੀਆਰਪੀ ਦੇ ਕੋਲ ਆ ਜੀ? ਸਾਰੇ ਆਫੀਸਰ ਨੇ ਜਿਹੜੇ ਉਹ ਸੀਆਰਪੀ ਦੇ ਆ। ਉਦੋਂ ਬਾਅਦ ਜਿਹੜੇ ਤੁਹਾਡੇ ਨਾਲ ਆ ਦਿੱਲੀ ਵੀ ਜਿੱਥੇ ਵੀ ਫਿਰ ਰਹੇ ਹੋਣਗੇ, ਦੇਖ ਲਿਓ, ਅਗਲੀ ਗੱਡੀ ਵੀ ਸੀਆਰਪੀ ਦੀ ਹੋਏਗੀ, ਭਗਵੰਤ ਮਾਨ ਨਾਲ ਪਿਛਲੀ ਗੱਡੀ ਵੀ ਸੀਆਰਪੀ ਦੀ ਹੋਏਗੀ, ਇੱਕ ਦਿੱਲੀ ਪੁਲਿਸ ਦੀ ਹੋਏਗੀ ਅੱਗੇ, ਇੱਕ ਪਿੱਛੇ ਦਿੱਲੀ ਪੁਲਿਸ ਦੀ ਹੋਏਗੀ। ਇਸ ਕਰਕੇ ਜੇ ਤੁਹਾਨੂੰ ਸਿਕਿਉਰਿਟੀ ਥ੍ਰੈਟ ਆ, ਤੁਹਾਨੂੰ ਸੀਆਰਪੀ ਦਿੱਤੀ ਹੋਏ, ਨਾਲ ਪੰਜਾਬ ਪੁਲਿਸ ਮਿਲੀ ਆ। ਜੇ ਤੁਹਾਨੂੰ ਵਿਸ਼ਵਾਸ ਨਹੀਂ, ਵਾਪਸ ਕਰ ਦਿਓ ਤੁਸੀਂ। ਤੁਸੀਂ ਕਹੋ ਮੈਂ ਨਹੀਂ ਲੈਂਦਾ ਸੀਆਰਪੀ, ਮੈਨੂੰ ਤਾਂ ਲੋੜ ਨਹੀਂ ਜੀ, ਮੈਂ ਨਹੀਂ ਲੈਣੇ ਸੀਆਰਪੀ ਦੇ ਆਫੀਸਰ, ਵਾਪਸ ਕਰ ਲਓ ਸਾਰੇ। ਜੇ ਤੁਹਾਨੂੰ ਥ੍ਰੈਟ ਆ, ਸੈਂਟਰ ਗਵਰਨਮੈਂਟ ਨੇ ਦਿੱਤੇ, ਜਿੱਥੇ ਸੀਐਮ ਨੂੰ ਕਿਸੇ ਪਾਰਟੀ ਦਾ ਇਸ ਵੇਲੇ ਚਾਹੇ ਨਹੀਂ ਆ ਫਰੂਕ ਅਬਦੁੱਲਾ ਸਾਹਿਬ, ਉਹਨਾਂ ਨੂੰ ਥ੍ਰੈਟ ਆ, ਐਨਐਸਜੀ ਨੈਸ਼ਨਲ ਸਿਕਿਉਰਿਟੀ ਗਾਰਡ ਉਹਨਾਂ ਕੋਲ ਨੇ। ਇਸੇ ਤਰੀਕੇ ਨਾਲ ਸਾਡੇ ਗੁਲਾਮ ਨਬੀ ਆਜ਼ਾਦ ਨੇ, ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਨੂੰ ਥ੍ਰੈਟ ਆ, ਉਹਨਾਂ ਕੋਲ ਨੈਸ਼ਨਲ ਸਿਕਿਉਰਿਟੀ ਗਾਰਡ ਐਨਐਸਜੀ ਨੇ। ਐਂ ਹੀ ਬਾਕੀ ਚੀਫ ਮਿਨਿਸਟਰ ਜਿਨ੍ਹਾਂ ਨੂੰ ਥ੍ਰੈਟ ਆ ਸੈਂਟਰ ਵੱਲੋਂ, ਕਿਸੇ ਕੋਲ ਸੀਆਰਪੀ ਆ, ਕਿਸੇ ਕੋਲ ਸੀਆਈਐਸਐਫ ਆ। ਇਸ ਕਰਕੇ ਜਿਹਨੂੰ ਥ੍ਰੈਟ ਆ ਉਸ ਹਿਸਾਬ ਨਾਲ ਕੈਟੇਗਰਾਈਜ਼ ਹੁੰਦਾ। ਅੱਜ ਸੁਖਬੀਰ ਸਿੰਘ ਬਾਦਲ ਆ, ਉਹਨਾਂ ਕੋਲ ਸੀਐਸਐਫ ਆ, ਕਿਉਂਕਿ ਉਹਨਾਂ ਨੂੰ ਉਸ ਗੋਲੀ ਵੱਜੀ, ਉਹਨਾਂ ਦੇ ਹੁਣ ਥ੍ਰੈਟ ਸੀ। ਇਸ ਕਰਕੇ ਇਹ ਤਾਂ ਯਾਰ ਬੰਟੇ ਖੇਲਣ ਵਾਲੇ ਪਲੇਅਰ ਨੇ, ਇਹਨਾਂ ਨੇ ਕਦੇ ਬਾਰਡਰ ਦੇਖਿਆ ਆ? ਮੈਂ ਹੈਰਾਨ ਹੋ ਜਾਂਦਾ ਕਈ ਵਾਰ। ਆ ਭਗਵੰਤ ਮਾਨ ਦਾ ਦੂਜਾ ਨਾਂ ਆ, ਸੀਐਮ ਸਾਹਿਬ ਦਾ ਤੀਜਾ ਨਾਂ ਕਿਹਦਾ? ਰਾਘਵ ਚੱਡੇ ਦਾ, ਤੇ ਇਹਨਾਂ ਤੋਂ ਕੈਪਟਨ ਸਾਹਿਬ ਦਾ ਤਾਂ ਥੱਲੇ ਪ੍ਰਕਾਸ਼ ਸਿੰਘ ਬਾਦਲ ਦੀ, ਉਹ ਤਾਂ ਨਹੀਂ ਰਹੇ ਹੁਣ। ਰਾਘਵ ਚੱਡਾ ਆ ਬੰਦੇ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ, ਪੰਜਾਬੀ 'ਚ ਕਹਾਵਤ ਆ, ਉਹ ਕਹਿਣੀ ਪੈ ਰਹੀ ਆ, ਇਹਨੇ ਕਦੇ ਕੁੱਤੇ ਦੇ ਸੋਟੀ ਮਾਰੀ ਆ? ਇਹਨੂੰ ਕਿਸ ਚੀਜ਼ ਦੀ, ਚਲੋ ਇਹ ਪੰਜਾਬ ਤੋਂ ਐਮਪੀ ਆ, ਮੈਂ ਫਿਰ ਵੀ ਕਹਿਣਾ, ਪਰ ਇਹਨੂੰ ਸੈਂਕੜੇ ਕਰੋੜ ਰੁਪਈਆ 70 ਬੰਦੇ ਦਿੱਤੇ ਹੋਏ ਆ, ਜਿਹਨੇ ਤੋਹੀਨ ਕੀਤੀ ਪੰਜਾਬ ਦੀ। ਉੱਥੇ ਆਪਣੇ ਜਦੋਂ ਵਿਆਹ ਸੀ, ਜਿੰਨੇ ਵੀ ਗੈਸਟ ਆਏ, ਉਹ ਟਾਕੀਆਂ ਵੀ ਪੰਜਾਬ ਪੁਲਿਸ ਦੇ 6.5 6 6.5 6 ਫੁੱਟ ਦੇ ਨੌਜਵਾਨਾਂ ਤੋਂ ਖੁਲ੍ਹਾਈਆਂ ਇਹ ਬੰਦੇ ਨੇ। ਉਹਦਾ ਹਿਸਾਬ ਵੀ ਕਰਾਂਗੇ। ਪਰ ਜਿੱਥੇ ਤੱਕ ਸਿਕਿਉਰਿਟੀ ਦਾ ਮਤਲਬ ਆ, ਹਾਂ ਮੈਂ ਇੰਨਾ ਤੁਹਾਡੇ ਚੈਨਲ ਤੇ ਕਹਿ ਦਿੰਦਾ ਐਜ਼ ਇੱਕ ਮਿਨਿਸਟਰ ਹੋਣ ਨਾਤੇ, ਕੋਈ ਵੀ ਥ੍ਰੈਟ, ਗੋਲੀ, ਬੰਬ, ਕੋਈ ਵੀ ਚੀਜ਼ ਦੇਸ਼ ਵਿਰੋਧੀ, ਕੇਜਰੀਵਾਲ ਸਾਹਿਬ ਕੋਈ ਝਾਕ ਨਹੀਂ ਸਕਦਾ ਕੇਜਰੀਵਾਲ ਸਾਹਿਬ ਵੱਲ। ਇਹ ਸੈਂਟਰ ਤੇ ਦਿੱਲੀ ਪੁਲਿਸ ਦੀ ਮੈਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ ਹਾਂ। ਉਹ ਕੋਈ ਕਿਸੇ ਨੇ ਕੋਈ ਬੰਟਾ ਮਾਰਤਾ, ਕਿਸੇ ਨੇ ਕੋਈ ਪਾਣੀ ਸਿੱਟਤਾ, ਕੋਈ ਕਿਸੇ ਨੇ ਕੋਈ ਗੁਲਾਬ ਜਾਮਣ, ਕੋਈ ਰਸਗੁੱਲਾ, ਕੋਈ ਪੱਥਰ ਕੰਕਰ ਜਿਹੜਾ ਉਹ ਆਪ ਮਰਵਾ ਸਕਦੇ, ਉਹਦੀ ਸਾਡੀ ਜ਼ਿੰਮੇਵਾਰੀ ਨਹੀਂ। ਉਹ ਉਹਨਾਂ ਨੇ ਕਰਨਾ ਹੀ ਕਰਨਾ। ਆਉਣ ਵਾਲੇ ਦਿਨ ਥੱਪੜ ਮਾਰਤਾ ਕਿਸੇ ਨੇ, ਉਹਦਾ ਕੀ ਕਰਾਂਗੇ ਅਸੀਂ? ਉਹ ਉਹਨਾਂ ਨੇ ਕਰਨਾ ਹੀ ਕਰਨਾ ਹੈ। ਬਾਕੀ ਉਹਨਾਂ ਦੀ ਕੋਈ ਦਿੱਲੀ ਪੁਲਿਸ ਤੇ ਸੈਂਟਰ ਪੁਲਿਸ ਦੇ ਹੁੰਦੇ, ਸਿਕਿਉਰਿਟੀ ਹੁੰਦੇ ਕੋਈ ਝਾਕ ਨਹੀਂ ਸਕਦਾ, ਨਾ ਉਹਨਾਂ ਦੇ ਬਾਕੀ ਕਿਸੇ ਮਿਨਿਸਟਰਾਂ ਵੱਲ। ਇਹ ਜ਼ਰੂਰ ਆ ਵੀ ਆਉਣ ਵਾਲੇ ਦਿਨਾਂ 'ਚ ਉਹ ਡਿਜ਼ਾਈਨ ਜ਼ਰੂਰ ਕਰ ਰਹੇ ਆ ਵੀ ਕਿਸੇ ਸਿੱਖ ਨਾਲ, ਪਗੜੀਧਾਰੀ ਨਾਲ ਕੋਈ ਬੀਜੇਪੀ ਦਾ ਨਾਂ ਲਾ ਕੇ ਉਤੇ ਉਹਦੀ ਪਗੜੀ ਨਾਲ ਛੇੜਖਾੜ ਕਰ ਸਕਦੇ ਆ, ਪਗੜੀ ਦਸਤਾਰ ਨਾਲ ਬੇਅਦਬੀ ਕਰ ਸਕਦੇ ਆ, ਕੋਈ ਹਿੰਦੂ ਮੁਸਲਮਾਨ ਦਾ ਫਸਾਦ ਕਰ ਸਕਦੇ ਆ। ਉਹ ਉਹਨਾਂ ਦੇ ਜ਼ਰੂਰ, ਜੋ ਪੰਜਾਬ ਤੋਂ ਸਾਨੂੰ ਪਤਾ ਲੱਗਿਆ ਹੈ, ਉਹ ਉਹਨਾਂ ਦੀ ਪੂਰੀ ਤਿਆਰੀ ਹੈ, ਕਿਉਂਕਿ ਉਹ ਇਸ ਵੇਲੇ ਪਿੱਛੇ ਜਾ ਰਹੇ ਆ। ਬੜਾ ਮੁਕਾਬਲਾ ਹੈ ਜਿਹੜਾ ਉਹ ਜ਼ਬਰਦਸਤ ਹੋਇਆ ਪਿਆ।